ਫਿਲੌਰ ਦੇ ਨਜ਼ਦੀਕੀ ਪਿੰਡ ਮਠੱਡਾ ਕਲਾਂ ਦੇ ਵਾਸੀਆਂ ਨੇ ਡੀਐਸਪੀ ਦਫ਼ਤਰ ਵਿਖੇ ਧਰਨਾ ਲਗਾ ਕੇ ਰੋਡ ਜਾਮ ਕੀਤਾ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਾਂਗਰਸ ਪਾਰਟੀ ਦੇ ਆਗੂ ਰਜਿੰਦਰ ਸੰਧੂ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਆਮ ਲੋਕਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਇਹ ਧਰਨਾ ਉਸ ਦੇ ਖਿਲਾਫ ਹੈ। ਉਹਨਾਂ ਦੱਸਿਆ ਕਿ ਪਿੰਡ ਮਠੱਡਾ ਕਲਾਂ ਵਿੱਚ ਦੇਖਣ ਨੂੰ ਮਿਲਿਆ ਕਿ ਪਿੰਡ ਮਠੱਡਾ ਕਲਾਂ ਦੇ ਵਿਅਕਤੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਾਜਾਇਜ਼ ਮੁਕੱਦਮਾ ਦਰਜ ਕੀਤਾ ਗਿਆ ਹੈ, ਜਦਕਿ ਇਸ ਪਿੰਡ ਦੇ ਲੋਕ ਇਹ ਕਹਿ ਰਹੇ ਨੇ ਕਿ ਉਕਤ ਵਿਅਕਤੀ ਉਸ ਵਿਅਕਤੀ ਦੇ ਘਰ ਗਿਆ ਹੀ ਨਹੀਂ। ਉਨ੍ਹਾਂ ਆਖਿਆ ਕਿ ਕਿਸੇ ਦੇ ਦਬਾਅ ਹੇਠਾਂ ਆ ਕੇ ਪੁਲਿਸ ਝੂਠੇ ਪਰਚੇ ਦਰਜ ਕਰ ਰਹੀ ਹੈ। ਉਨ੍ਹਾਂ ਮੰਗ ਕੀਤੀ ਕਿ ਉਕਤ ਵਿਅਕਤੀ ਖਿਲਾਫ ਕੀਤਾ ਝੂਠਾ ਪਰਚਾ ਰੱਦ ਕੀਤਾ ਜਾਵੇ। ਇਸ ਦੌਰਾਨ ਹਾਜ਼ਰ ਪਿੰਡ ਵਾਸੀਆਂ ਨੇ ਪਿੰਡ ਦੇ ਵਿਕਾਸ ਨਾ ਹੋਣ ਕਾਰਨ ਪੰਜਾਬ ਸਰਕਾਰ ਨੂੰ ਵੀ ਲੰਬੇ ਹੱਥੀਂ ਲਿਆ।
ਜੋ ਧੱਕੇਸ਼ਾਹੀ ਕਰ ਰਹੇ ਆ ਪੁਲਿਸ ਪ੍ਰਸ਼ਾਸਨ, ਉਹਦੇ ਅੱਜ ਖਿਲਾਫ ਇੱਥੇ ਰੋਡ ਵੀ ਜਾਮ ਕੀਤਾ ਸੀ ਤੇ ਡੀਐਸਪੀ ਸਾਹਿਬ ਨੂੰ ਮਿਲੇ ਵੀ ਆ। ਉਹਨੇ ਸਾਨੂੰ ਭਰੋਸਾ ਦਿਵਾਇਆ। ਉਹਨਾਂ ਦੇ ਭਰੋਸੇ ਦੇ ਉੱਤੇ ਅੱਜ ਅਸੀਂ ਇਹ ਜਾਮ ਵੀ ਚੁੱਕਿਆ ਆ, ਕਿਉਂਕਿ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀ ਜਿਹੜੇ ਇੱਕ ਕੁਝ ਪ੍ਰਭਾਵਸ਼ਾਲੀ ਲੋਕ ਆ, ਉਹਨਾਂ ਦੀ ਜਿਹੜੀ ਇਨਵੋਲਵਮੈਂਟ ਆ, ਉਹਦੇ ਨਾਲ ਜੋ ਪ੍ਰਸ਼ਾਸਨ ਗਲਤ ਪਰਚੇ ਕਰ ਰਿਹਾ ਆ, ਜੋ ਪ੍ਰਸ਼ਾਸਨ ਧੱਕੇਸ਼ਾਹੀ ਕਰ ਰਿਹਾ ਆ, ਉਹਦੇ ਖਿਲਾਫ ਅੱਜ ਅਸੀਂ ਇੱਥੇ ਧਰਨਾ ਦਿੱਤਾ ਸੀਗਾ। ਇੱਕ ਅਜਿਹਾ ਹੀ ਮਸਲਾ ਜਿਹੜਾ ਸਾਡੇ ਕੋਲ ਪਿੰਡ ਮਠੱਡੇ ਦੇ ਵਿੱਚ ਦਾ ਆਇਆ ਸੀਗਾ। ਪਿੰਡ ਮਠੱਡੇ ਕਲਾਂ ਦੇ ਵਿੱਚ ਇੱਕ ਚਾਰ ਸੌ ਬਵੰਜਾ ਗਲਤ ਤਰੀਕੇ ਨਾਲ ਲਈ ਗਈ ਸੀਗੀ। ਬੰਦਾ ਨਾ ਕਿਸੇ ਦੇ ਘਰ ਗਿਆ, ਨਾ ਉਹਦੇ ਮੁਤਲਕ ਕੋਈ ਐਮਐਲਆਰ ਆ, ਉਹਦੇ ਉੱਤੇ ਚਾਰ ਸੌ ਬਵੰਜਾ ਲਾ ਦਿੱਤੀ ਗਈ। ਉਸ ਮੁਤਲਕ ਅਸੀਂ ਐਸਐਚਓ ਸਾਹਿਬ ਫਿਲੌਰ ਅਤੇ ਡੀਐਸਪੀ ਸਾਹਿਬ ਫਿਲੌਰ ਨੂੰ ਪਹਿਲਾਂ ਵੀ ਮਿਲੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਅੱਜ ਅਸੀਂ ਰੋਡ ਜਾਮ ਕੀਤਾ ਤੇ ਡੀਐਸਪੀ ਸਾਹਿਬ ਨੇ ਅੱਜ ਸਾਨੂੰ ਭਰੋਸਾ ਦਵਾਇਆ ਕਿ ਜਿਹੜੀ ਇਸ ਮੁਤਲਕ ਜਿਹੜੀ ਕਾਰਵਾਈ ਆ, ਉਹ ਸੱਚ ਦੇ ਆਧਾਰ ਤੇ ਹੋਊਗੀ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਪ੍ਰਸ਼ਾਸਨ ਕਰੂਗਾ, ਕਿਸੇ ਦਾ ਦਬਾਅ ਨਹੀਂ ਚੱਲੂਗਾ।
ਹਾਂਜੀ ਜੀ, ਮੈਂ ਪਹਿਲਾਂ ਤਾਂ ਸਾਰੇ ਜਿਹੜੇ ਬੰਦੇ ਆਏ ਨਾ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਪਿੰਡੋਂ ਆਏ ਆ। ਇਹ ਸਿਰਫ ਇਨਸਾਫ ਲੈਣ ਆਏ ਸੀਗੇ ਤੇ ਸਾਡੇ ਕੁਝ ਸਮਿਆਂ ਤੋਂ ਸਾਡੇ ਪਿੰਡ ਦਾ ਸਰਪੰਚ ਕਾਂਤੀ ਮੋਹਨ ਜੀ, ਉਹਨਾਂ ਨੇ ਜਿੱਦਾਂ ਮਤਲਬ ਦਬਾਅ ਪਾਉਣ ਕਰਕੇ ਝੂਠੇ ਪਰਚੇ ਕਰਾਉਂਦਾ ਆ, ਪ੍ਰਸ਼ਾਸਨ ਨੂੰ ਦਬਾਉਂਦਾ ਆ। ਅਸੀਂ ਪ੍ਰਸ਼ਾਸਨ ਨੂੰ ਕਈ ਵਾਰੀ ਕਹਿ ਰਹੇ ਆ ਵੀ ਤੁਸੀਂ ਇਨਸਾਫ ਦੀ ਗੱਲ ਕਰਿਆ ਕਰੋ, ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ। ਉਹ ਧਰਨੇ ਲਾਉਣ ਦੇ ਧਮਕੀਆਂ ਦੇ ਕੇ ਇੱਥੇ ਪਰਚੇ ਕਰਵਾਉਂਦਾ। ਹੁਣ ਇੱਕ ਸਾਡੇ ਪਿੰਡ ਇੱਕ ਹੋਰ ਵੀ ਕੇਸ ਆ ਸੀ, ਮੈਂ ਮੌਕੇ ਦਾ ਗਵਾਹ ਸੀਗਾ, ਪਰ ਮੇਰੀ ਮੇਰੀ ਗਵਾਹੀ ਨਹੀਂ ਵਿੱਚ ਲਈ ਗਈ। ਮੈਂ ਮੌਕੇ ਦਾ ਉੱਥੇ ਮੌਜੂਦਾ ਪੰਚ ਸੀਗਾ, ਜੋ ਹੋਇਆ ਨਾ ਉਹ ਬੰਦਾ ਕਿਸੇ ਦੇ ਘਰ ਗਿਆ, ਉਹ ਇੱਦਾਂ ਦੀ ਗੱਲ ਨਹੀਂ, ਚਾਰ ਸੌ ਬਵੰਜਾ ਕੇ ਲਾਤੀ ਝੂਠੀ ਪਰਚੇ ਦਾ, ਸਿਰਫ ਹੋਵੇ ਕਾਂਤੀ ਮੋਹਨ ਦੇ ਸਰਪੰਚ ਦੇ ਕਹਿਣ ਤੇ। ਉਹ ਇੱਕ ਕੇਸ ਦੇ ਵਿੱਚ ਕੋਈ ਗਵਾਹੀ ਦੇਣੀ ਸੀ, ਉਹਨੂੰ ਹੱਲੇ ਵੀ ਉਹ ਵੀ ਸਾਡੇ ਕੋਲ ਪ੍ਰੂਫ ਹੈਗਾ ਆ, ਜਿਹੜਾ ਇਹ ਫੋਨ ਕਰਕੇ ਕਹਿੰਦਾ ਪਿਆ ਵੀ ਮੈਂ ਪਰਚਾ ਕਰਾਉਣਾ ਆ, ਮੈਂ ਦੂਜੇ ਤੇ ਪਰਚੇ ਕਰਾਊਂਗਾ। ਪਰ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਦਿੱਤੀ ਆ ਵੀ ਦੇਖੀਏ ਹੁਣ ਪ੍ਰਸ਼ਾਸਨ ਉੱਤੇ ਕੀ ਕਰਦਾ, ਅਸੀਂ ਕਾਰਵਾਈ ਕੀ ਕਰਦੇ ਆ। ਅਸੀਂ ਲਿਖਤੀ ਰੂਪ ਵਿੱਚ ਡੀਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਆ ਤੇ ਮੈਂ ਜੋ ਬਣਦੀ ਕਾਰਵਾਈ ਹੋਊਗੀ ਮੈਂ ਕਰੂੰਗਾ, ਮੈਂ ਤੁਹਾਡੇ ਨਾਲ ਖੜਾ ਆ। ਅਸੀਂ ਕਿਸੇ ਦਾ ਸਾਨੂੰ ਕੋਈ ਦਬਾਅ ਨਹੀਂ ਹੈਗਾ, ਅਸੀਂ ਨਿਰਪੱਖ ਇਨਕੁਆਇਰੀ ਕਰਾਂਗੇ।
ਇਸ ਸੰਬੰਧੀ ਜਦੋਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।